ਸੋਹਣੀ ਗੱਡੀ ਵੇਖ ਕੇ ਟ੍ਰੈਫਿਕ ਪੁਲਿਸ ਮੁਲਾਜ਼ਮ ਵਾਲਾ ਹੋਇਆ ਠੱਗੀ ਦਾ ਸ਼ਿਕਾਰ, ਹੁਣ ਲੋਕਾਂ ਨੂੰ ਕਰ ਰਿਹਾ ਕਿ ਅਪੀਲ, ਅਜਿਹੇ ਠੱਗਾਂ ਕਦੇ ਕੋਲੋਂ ਬਚੋ। ਜੀ ਹਾਂ, ਅਜਿਹਾ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਬਟਾਲਾ ਤੋਂ, ਜਿੱਥੇ ਇੱਕ ਟ੍ਰੈਫਿਕ ਪੁਲਿਸ ਮੁਲਾਜ਼ਮ ਇਹਨਾਂ ਠੱਗਾਂ ਦੀ ਠੱਗੀ ਦਾ ਸ਼ਿਕਾਰ ਹੋਇਆ ਹੈ। ਟ੍ਰੈਫਿਕ ਪੁਲਿਸ ਮੁਲਾਜ਼ਮ ਸੁਖਦੇਵ ਸਿੰਘ ਨੇ ਦੱਸਿਆ ਕਿ ਸੋਸ਼ਲ ਮੀਡੀਆ ਉੱਪਰ ਇੱਕ ਕਾਰ ਦਸ ਉੱਤਰਾਖੰਡ ਨੰਬਰ ਦੀਆਂ ਫੋਟੋਆਂ ਵੇਖੀਆਂ, ਜਿਸ ਦਾ ਰੇਟ ਪੰਤਾਲੀ ਹਜ਼ਾਰ ਰੁਪਇਆ ਦੱਸਿਆ ਗਿਆ ਸੀ। ਉਸਨੇ ਗੱਡੀ ਦੇ ਹਾਲਾਤ ਵਧੀਆ ਲੱਗੇ ਤਾਂ ਉਸਨੇ ਫੋਟੋ ਪਾਉਣ ਨਾਲ ਸੰਪਰਕ ਕੀਤਾ। ਫੋਟੋ ਪਾਉਣ ਵਾਲੇ ਨੇ ਉਸ ਤੋਂ ਐਡਵਾਂਸ ਪੱਚੀ ਸੌ ਰੁਪਏ ਦੀ ਮੰਗ ਕੀਤੀ, ਜਿਸ ਤੋਂ ਬਾਅਦ ਉਸਨੇ ਪੱਚੀ ਸੌ ਰੁਪਏ ਗੂਗਲ ਪੇ ਵੀ ਕਰ ਦਿੱਤੇ। ਪੱਚੀ ਸੌ ਰੁਪਏ ਤੋਂ ਬਾਅਦ ਉਸ ਤੋਂ ਇੱਕੀ ਹਜ਼ਾਰ ਰੁਪਏ ਦੀ ਮੰਗ ਹੋਰ ਕੀਤੀ ਗਈ ਤਾਂ ਕਿ ਗੱਡੀ ਦੇ ਕਾਗਜ਼ਾਤ ਉਸ ਦੇ ਨਾਮ ਤੇ ਤਿਆਰ ਕੀਤੇ ਜਾਣਗੇ, ਜਿਸ ਤੋਂ ਬਾਅਦ ਉਸ ਦੀ ਗੱਲਬਾਤ ਦੇ ਢੰਗ ਤੋਂ ਟ੍ਰੈਫਿਕ ਪੁਲਿਸ ਮੁਲਾਜ਼ਮ ਨੂੰ ਉਸ ਉੱਪਰ ਸ਼ੱਕ ਹੋ ਗਿਆ ਅਤੇ ਉਸਨੇ ਪੈਸੇ ਨਹੀਂ ਪਾਏ। ਹਾਲਾਂਕਿ ਟ੍ਰੈਫਿਕ ਪੁਲਿਸ ਮੁਲਾਜ਼ਮ ਦੇ ਵੱਲੋਂ ਠੱਗ ਨੂੰ ਵਾਰ-ਵਾਰ ਨੰਬਰ ਬਦਲ ਕੇ ਫੋਨ ਵੀ ਕੀਤੇ ਗਏ, ਪਰ ਸਭ ਤੋਂ ਮਾੜੀ ਗੱਲ ਠੱਗ ਦੀ ਉਸ ਨੂੰ ਇਹ ਲੱਗੀ ਕਿ ਉਸਨੇ ਆਪਣੇ WhatsApp number ਉੱਪਰ ਇੱਕ ਸਰਹੱਦ ਤੇ ਰਾਖੀ ਕਰਦੇ ਫੌਜੀ ਜਵਾਨ ਦੀ ਲਾਈ ਹੋਈ ਸੀ, ਤਾਂ ਜੋ ਫੋਨ ਕਰਨ ਵਾਲੇ ਨੂੰ ਲੱਗਿਆ ਕਿ ਉਹ ਫੌਜ ਦੇ ਵਿੱਚ ਹੀ ਨੌਕਰੀ ਕਰਦਾ ਹੈ ਅਤੇ ਉਸਨੇ ਹੱਥ ਜੋੜ ਕੇ ਹੁਣ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਅਜਿਹੇ ਠੱਗਾਂ ਤੋਂ ਬਚਣ, ਕਿਉਂਕਿ ਉਹ ਠੱਗਿਆ ਜਾ ਚੁੱਕਿਆ ਹੈ। ਤੁਸੀਂ ਆਪ ਹੀ ਸੁਣੋ ਟ੍ਰੈਫਿਕ ਪੁਲਿਸ ਮੁਲਾਜ਼ਮ ਦਾ ਇਸ ਪੂਰੇ ਮੌਕੇ ਤੇ ਕੀ ਕੁਝ ਕਹਿਣਾ ਹੈ।
ਇਹ ਗੱਡੀ ਮੈਂ ਫੇਸਬੁੱਕ 'ਤੇ ਵੇਖੀ, ਫੇਸਬੁੱਕ 'ਤੇ ਵੇਖੀ, ਉਹਨਾਂ ਨੇ ਪਾਈ ਸੀ ਵੀ ਆਲਟੋ ਇੱਕ ਕੇ ਟੈਨ ਮਾਡਲ ਅਠਾਰਾਂ। ਇਹਦੀਆਂ ਮੈਨੂੰ ਫੋਟੋਆਂ ਪਾਈਆਂ ਗਈਆਂ WhatsApp 'ਤੇ। ਆਰਮੀ ਦਾ ਜਵਾਨ ਹੀ ਸੀ, ਉਹਨੇ ਮੈਨੂੰ ਫੋਟੋਆਂ ਪਾਈਆਂ। ਮੈਂ ਪੰਜਤਾਲੀ ਹਜ਼ਾਰ ਰੁਪਇਆ ਉਹਨੇ ਰੇਟ ਦੱਸਿਆ। ਮੈਂ ਉਹਨੂੰ ਫੋਨ ਕਾਲ ਕੀਤੀ। ਫੋਨ ਕਾਲ ਕਰਕੇ ਅਤੇ ਉਹਨਾਂ ਨੇ ਮੈਨੂੰ ਆਖਿਆ ਵੀ ਪੰਜਤਾਲੀ ਹਜ਼ਾਰ ਰੁਪਇਆ ਰੇਟ ਆ ਅਤੇ ਪੱਚੀ ਸੌ ਰੁਪਇਆ ਤੁਹਾਨੂੰ ਦੇਣਾ ਪਊਗਾ, ਵੀ ਮੈਂ ਟਰਾਂਸਫਾਰਮ ਕਰ ਦੂੰਗਾ। ਮੇਰੀ ਜਿਹੜੀ ਬਦਲੀ ਆ ਆਰਮੀ ਦੇ ਵਿੱਚੋਂ ਇੱਥੋਂ ਉੱਤਰਾਖੰਡ ਤੋਂ ਜੰਮੂ ਪੁੰਛ ਦੀ ਹੋਈ ਆ, ਅਤੇ ਜੰਮੂ ਪੁੰਛ ਤੋਂ ਬਾਅਦ ਮੈਂ ਗੱਡੀ ਇਹ ਸੇਲ ਕਰਨ ਡਿਆ ਆਪਣੀ। ਅਤੇ ਮੈਂ ਕਿਹਾ ਚਲੋ ਠੀਕ ਆ, ਸੇਲ ਕਰਨ ਡਿਆ ਤਾਂ ਮੈਨੂੰ ਦੇ ਦਿਓ। ਹਾਂ, ਅਤੇ ਮੈਂ ਉਹਨਾਂ ਨੂੰ ਮੈਨੂੰ ਕਹਿੰਦੇ ਉਹਨਾਂ ਨੇ ਆਖਿਆ ਵੀ ਪੱਚੀ ਸੌ ਰੁਪਈਆ ਜਿਹੜਾ ਇਹਦਾ ਪਹਿਲਾਂ ਪਾਓ, ਪਾ ਕੇ ਅਤੇ ਤੁਹਾਨੂੰ ਜਿਹਦੇ ਵੀ ਗੂਗਲ ਪੇ ਤੋਂ ਪਾਓਗੇ ਉਹਦੇ ਆਧਾਰ ਕਾਰਡ, ਜਿਹਦੇ ਨਾਂ 'ਤੇ ਗੱਡੀ ਕਰਾਉਣੀ ਉਹਦਾ ਆਧਾਰ ਕਾਰਡ ਅਤੇ ਪੈਨ ਕਾਰਡ, ਇਹ ਪੈਨ ਕਾਰਡ ਦੀ ਫੋਟੋ ਪਾਈ ਜਾਵੇ। ਮੈਂ ਆਪਣੀ ਬੇਟੀ ਦਾ ਆਧਾਰ ਕਾਰਡ ਅਤੇ ਪੈਨ ਕਾਰਡ ਦੀ ਫੋਟੋ ਪਾਈ ਅਤੇ ਉਹਨਾਂ ਨੇ ਇਹ ਤੋਂ ਬਾਅਦ ਸ਼ਾਮਾਂ ਨੂੰ ਮੈਨੂੰ ਫਿਰ ਦੁਬਾਰਾ ਫੋਨ, ਬੜੀ ਵਾਰੀ ਫੋਨ ਆਏ ਕਿ ਤੁਹਾਡੀ ਗੱਡੀ ਜਿਹੜੀ ਆ ਇਹ ਮਤਲਬ ਕਿ ਆਰਮੀ ਦਫ਼ਤਰ ਲੈ ਗਏ ਆ ਅਤੇ ਇਹਦੀ ਜਿਹੜੀ ਆ ਮਤਲਬ ਵੀ ਆਪਾਂ ਆਰ ਸੀ ਜਿਹੜੀ ਟਰਾਂਸਫਾਰਮ ਕਰਨੀ ਆ, ਪੀ ਬੀ ਜ਼ੀਰੋ ਛੇ ਨੰਬਰ ਬਣਾਉਣਾ ਗੁਰਦਾਸਪੁਰ ਦਾ, ਇਹ ਜਿਹੜਾ ਦੇਣਾ ਆ, ਇਹਦੇ ਕਾਗਜ਼ ਪੱਤਰ ਬਣਾ ਕੇ ਓਕੇ ਕਰਕੇ ਅਤੇ ਸ਼ਾਮਾਂ ਨੂੰ ਤੁਹਾਨੂੰ ਦੱਸਾਂਗੇ। ਉਹ ਤੋਂ ਬਾਅਦ ਸ਼ਾਮਾਂ ਨੂੰ ਫਿਰ ਮੈਨੂੰ ਫੋਨ ਆਇਆ, ਮੈਨੂੰ ਕਹਿੰਦੇ ਵੀ ਤੁਹਾਡੀ ਗੱਡੀ ਦੀ ਜਿਹੜੀ ਆਰ ਸੀ ਉਹ ਟਰਾਂਸਫਾਰਮ ਹੋ ਚੁੱਕੀ ਆ, ਪੀ ਬੀ ਜ਼ੀਰੋ ਛੇ 'ਤੇ ਆ ਜੋ ਵੀ ਨੰਬਰ ਇਹ ਗੱਡੀ ਦਾ ਇਹ ਨੰਬਰ ਦਿੱਤਾ ਗਿਆ ਆ, ਅਤੇ ਹੁਣ ਤੁਸੀਂ ਇੱਦਾਂ ਕਰੋ ਵੀ ਇਹਦੇ ਥੱਲੇ ਜਿਹੜਾ ਕਹਿੰਦਾ ਤੁਹਾਨੂੰ ਪਾਇਆ ਆ ਡਾਕੂਮੈਂਟ ਕੋਈ ਪਾਇਆ ਸੀ, ਉਹਦੀ ਜਿਹੜੇ ਥੱਲੇ ਲਿਖਿਆ ਆ ਵੀ ਉਹ ਇੱਕੀ ਹਜ਼ਾਰ ਰੁਪਈਆ ਇੱਥੋਂ ਗੇਟ ਪਾਸ ਦਿਓ ਅਤੇ ਤੁਹਾਡੀ ਗੱਡੀ ਜਿਹੜੀ ਬਾਹਰ ਆਊਗੀ ਅਤੇ ਕੱਲ੍ਹ ਗਿਆਰਾਂ ਵਜੇ ਤੁਹਾਡੇ ਘਰ ਗੱਡੀ ਆ ਜਾਊਗੀ। ਅਤੇ ਉਹ ਤੋਂ ਬਾਅਦ ਕਹਿੰਦੇ ਵੀ ਇੱਕੀ ਹਜ਼ਾਰ ਦੇ ਵਿੱਚੋਂ ਬਾਕੀ ਜਿਹੜੇ ਪੈਸੇ ਬਚਦੇ ਆ ਉਹ ਮੈਨੂੰ ਇੱਥੇ ਦਿੱਤੇ ਜਾਣ ਬਟਾਲੇ ਆਣ ਕੇ।
ਜੀ।
ਤੁਸੀਂ ਵੀ ਸਸਤੀ ਗੱਡੀ ਵੇਖ ਕੇ ਡੁੱਲ ਗਏ ਫਿਰ?
ਅਸੀਂ ਫਿਰ ਸਸਤੀ ਗੱਡੀ ਦੇਖ ਕੇ ਇਸ ਕਰਕੇ ਡੁੱਲ ਗਏ ਵੀ ਚਲੋ ਗੱਡੀ ਮਾਡਲ ਉੱਚਾ ਆ, ਵੀ ਲੈ ਹੀ ਲੈਂਦੇ ਹਾਂ, ਪਰ ਨਹੀਂ, ਇਸ ਸ਼ਖਸ ਨੇ ਸਾਡੇ ਨਾਲ ਠੱਗੀ ਕੀਤੀ ਆ।
ਉਸ ਤੋਂ ਬਾਅਦ ਫਿਰ ਕੋਈ ਫੋਨ ਆਇਆ ਉਹਦਾ?
ਫੋਨ ਬਾਅਦ 'ਚ ਸ਼ਾਮਾਂ ਨੂੰ, ਸ਼ਾਮਾਂ ਤੋਂ ਬਾਅਦ ਉਸੇ ਫੋਨ ਤੋਂ ਬਾਅਦ ਕੋਈ ਫੋਨ ਨਹੀਂ ਆਇਆ ਉਹਦਾ, ਨਾ ਕੋਈ ਉਹਦਾ ਫੋਨ ਬਲੋਕ, ਉਹਨਾਂ ਨੇ ਬਲੋਕ ਲਿਸਟ 'ਚ ਪਾ ਤੇ ਜੇ ਅਸੀਂ ਕਰਦੇ ਹਾਂ ਤਾਂ ਇਹ ਨੰਬਰ ਲੱਗਦੇ ਨਹੀਂ ਹੈਗੇ।
ਉਹਨਾਂ ਨੂੰ ਪਤਾ ਸੀ ਤੁਸੀਂ ਪੰਜਾਬ ਪੁਲਿਸ 'ਚ?
ਹਾਂ, ਉਹਨਾਂ ਨੂੰ ਪਤਾ ਹੀ, ਉਹਨਾਂ ਨੂੰ ਦੱਸਿਆ ਹੀ ਅਸੀਂ ਅਸੀਂ ਪੰਜਾਬ ਪੁਲਿਸ ਜਾਂ ਪਹਿਲਾਂ ਤਾਂ ਉਹਨਾਂ ਨੇ ਸਾਨੂੰ ਧਮਕੀ ਦਿੱਤੀ ਸੀ ਵੀ ਗੁੜੀਆ 'ਤੇ ਪਰਚਾ ਹੋਊਗਾ, ਫਲਾਣ ਹੋਊਗਾ, ਧਮਕੜ ਹੋਊਗਾ। ਮੈਂ ਕਿਹਾ ਕੋਈ ਗੱਲ ਨਹੀਂ, ਫਿਰ ਜੇ ਪਰਚਾ ਹੋਊਗਾ ਤਾਂ ਵੇਖ ਲਾਂਗੇ, ਵੀ ਜਿਹੜਾ ਇੱਕੀ ਹਜ਼ਾਰ ਰੁਪਈਆ ਉਹ ਨਹੀਂ ਮੈਂ ਹੁਣ ਤੈਨੂੰ ਪਾਉਣਾ।
ਕੀ ਕਹਿੰਦੇ ਤੁਸੀਂ ਬਾਕੀ ਲੋਕਾਂ ਨੂੰ?
ਬਾਕੀ ਲੋਕਾਂ ਨੂੰ ਅਪੀਲ ਕਰਦਾ ਵੀ ਇਹ ਇਹਨਾਂ ਆਹ ਜਿਹੜੇ ਗੱਡੀਆਂ ਫੇਸਬੁੱਕ 'ਤੇ ਕੋਈ ਪਾਉਂਦਾ ਆ, ਇਹਨਾਂ ਦੇ ਝਾਂਸਿਆਂ 'ਚ ਨਾ ਆਓ ਅਤੇ ਮੇਰੇ ਨਾਲ ਠੱਗੀ ਹੋ ਗਈ ਆ ਅਤੇ ਤੁਹਾਡੇ ਨਾਲ ਨਾ ਵੱਜੇ।
Aone punjabi tv ਦੇ ਲਈ ਬਟਾਲਾ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਖਾਸ ਰਿਪੋਰਟ।